ਸ੍ਰੋਮਨੀ ਅਕਾਲੀ ਦਲ ਤੋਂ ਰਜਿੰਦਰ ਸਿੰਘ ਬਿਰਕ ਨੇ ਪਿੰਡ ਹਡਾਣਾ ਵਿਖੇ ਪਹੁੰਚ ਕੇ ਕਾਰਗਿਲ ਸ਼ਹੀਦ ਮਾਇਕ ਮਲਕੀਤ ਸਿੰਘ ਨੂੰ ਪੰਜਵੀਂ ਵਰ੍ਹੇ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਨਾਲ ਖੂਨਦਾਨ ਦਾ ਕੈਂਪ ਵੀ ਲਗਾਇਆ ਗਿਆ। ਹਲਕਾ ਸਨੌਰ ਦੇ ਪਿੰਡ ਹੁਦਾਨਾ ਵਿੱਚ ਸਾਡੇ ਜਿਹੜੇ ਕਾਰਜਿਲ ਸੇ ਸਦਾਰ ਮੁਖੀ ਸੰਜੀ ਸ਼ਹੀਦ ਹੋਏ ਸੀ ਉਹਨਾਂ ਦਾ ਪਰਿਵਾਰ ਤੇ ਸਾਡੇ ਮਾਨਕਰ ਪਰਿਵਾਰ ਦੇ ਮੁਖੀ ਜਗਦੇਵ ਰਈ ਜੀ ਇਸ ਮੁੱਚੇ ਪਰਿਵਾਰ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਅੱਜ ਇੱਕ ਸ਼ਰਧਾਂਜਲੀ ਭੇਂਟ ਚਾਦੇ ਹਾਂ ਤੇ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਪ੍ਰਮਾਤਮਾ ਜਿਹੜੇ ਸਾਡੇ ਸ਼ਹੀਦ ਨੇ ਉਹ ਹਮੇਸ਼ਾ ਉਹਨਾਂ ਦੀ ਯਾਦਗਾਰਾਂ ਸਿ ਮਨਾਉਂਦੇ ਰਹੀਏ ਬਾਕੀ ਦਿੱਕਤੇ ਹੋਏ ਪੂਰਨ ਤੇ ਚੱਲਦੇ ਰਹੀਏ ਇਹਦਾ ਇਹ ਪੰਜਾਬ ਹੈ ਇਹ ਪੰਜਾਬੀਅਤ ਹੈ ਜਿਹੜੀ ਇਹ ਸ਼ਹਾਦਤ ਨਾਲ ਹੀ ਬਣੀ ਹੋਈ ਹੈ ਪੰਜਾਬ ਨੂੰ ਜਿਹੜੀਆਂ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ ਕੁਰਬਾਨੀਆਂ ਦੇ ਕੇ ਜਿਹੜਾ ਪੰਜਾਬ ਹੈ ਭਾਰਤ ਆਜ਼ਾਦ ਹੋਇਆ ਕਿਉਂਕਿ ਸਮੁੱਚੇ ਪੰਜਾਬ 'ਚ ਸਮੁੱਚੇ ਭਾਰਤ 'ਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ ਪੰਜਾਬੀਅਤ ਦੀ ਹੈ ਇਸੇ ਚੀਜ਼ ਨੂੰ ਯਾਦ ਕਰਦੇ ਆ ਅਸੀਂ ਅੱਜ ਸਾਡੇ ਕਾਰਗਿਲ ਦੇ ਸ਼ਹੀਦ ਸਰਦਾਰ ਮਲਕੀ ਸਿੰਘ ਜੀ ਨੂੰ ਸ਼ਰਧਾਂਜਲੀ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਪਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਰੱਖੇ ਅਤੇ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਨੂੰ ਸੀ ਪੂਰਾ ਕਰ ਸਕੇ। ਪਾਜੀ ਰਾਜਨੀਤਿਕ ਸਥਿਤੀ ਬਾਰੇ ਕੀ ਕਹਿਣਾ ਚਾਹੋਗੇ ਹਲਕਾ ਸਨੌਰ ਚ ਰਾਜਨੀਤਿਕ ਸਥਿਤੀ ਬਣੀ ਹੋਈ ਹੈ। ਜਿਹੜਾ ਹਲਕਾ ਸਨੌਰ ਹੈ ਪਾਜੀ ਤੁਸੀਂ ਆਪ ਜਾਣਦੇ ਹੋ ਤੁਹਾਨੂੰ ਸਾਡੇ ਤੋਂ ਵੱਧ ਪਤਾ ਹੈ। ਇਹ ਜਿਹੜੀ ਸਰਕਾਰ ਹੈ ਇਹ ਸਰਕਾਰ ਬਦਲਾਵ ਵਾਲੀ ਸਰਕਾਰ ਹੈ ਇਹ ਜਿਆ ਬਦਲਾਵ ਲਿਆਂਦਾ ਹੈ ਕਿ ਜਿਨ੍ਹਾਂ ਨੇ ਬਦਲਾਵ ਵਾਲਾ ਬਟਨ ਦੱਬਿਆ ਕੋਈ ਅੱਜ ਸਭ ਤੋਂ ਵੱਧ ਚੀਕ ਰਹਿਣਾ। ਹਲਕਾ ਸਨੌਰ ਦੇ ਵਿੱਚ ਕੋਈ ਹੁਣ ਇਸ ਟਾਈਮ ਤੇ ਕੋਈ ਵੀ ਜਿਹੜਾ ਕਮਾਂਡਰ ਜਾਂ ਇਸ ਹਲਕੇ ਦਾ ਜਿਹੜਾ ਨਮਾਇਦਾ ਉਹ ਨਹੀਂ ਹੈ ਇਸ ਸਮੇਂ ਹੈਗਾ ਸੋ ਇਸ ਦਾ ਇਹੀ ਸਾਡੇ ਵਿਰੋਧੀ ਧਿਰ ਦੇ ਵਿੱਚ ਹੋਣ ਕਰਕੇ ਇਸ ਨੂੰ ਅਕਾਲੀ ਦੰਗਲੋਂ ਅਸੀਂ ਤੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿਵੇਂ ਲਗਾਤਾਰ ਫੜਾਂ ਦੀ ਮਾਰ ਕਰਕੇ ਲੋਕਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋਈਆਂ ਨੇ ਲੋਕਾਂ ਦਾ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਮਾਲ ਡੰਗਰ ਦਾ ਨੁਕਸਾਨ ਹੋਇਆ ਉਹਦੇ ਜੋ ਬੰਦ ਦਾ ਮੌਜ ਹੈ ਸੁੱਕੀ ਹੋਈ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਕਿ ਜਿਵਾਣਾ ਸਾਡਾ ਫਰਜ਼ ਹੈ ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਬੰਦ ਦਾ ਮੁਆਵਜ਼ਾ ਦਿੱਤਾ ਜਾਏ ਕਿਉਂਕਿ ਜਿਹੜਾ ਸਰਕਾਰ ਨੇ 15000 ਅਨਾਉਂਸ ਕੀਤਾ ਉਹ ਵੀ ਅੱਜ ਤੱਕ ਇਹ ਸਰਕਾਰ ਸੀ ਅਨਾਉਂਸ ਹੋਈ ਹੈ ਕੋਈ ਵੀ ਵਾਦਾ ਕਿਉਂਕਿ ਪ੍ਰੈਸ ਸਾਡੇ ਦੁਬੱਤ ਜਾਣਦੀ ਹੈ ਇੱਕ ਵੀ ਵਾਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਹੁਣ ਕੋਈ ਜੇਕਰ ਇੰਚਾਰਜ ਲਗਾਇਆ ਜਾਵੇ ਰਹਿਣ ਤੇ ਸਮੇਂ ਦੇ ਲਈ ਕਿਸਨੋਰ ਦੇ ਵਿੱਚ ਤੇ ਇਸ ਬਾਰੇ ਕੀ ਕਹਨੇ ਕਿ ਇੰਚਾਰਜ ਦੁਆਰਾ ਵਿਕਾਸ ਕਾਰਜ ਕੀਤੇ ਜਾਣਗੇ ਕੋਈ ਜਿਹੜੀ ਇਹ ਪਾਰਟੀ ਹੈ ਇਹ ਪਾਰਟੀ ਦਾ ਫੈਸਲਾ ਹੈ ਅਸ਼ਟਾ ਸ਼ੋਮੀ ਕਾਲੀਦਾਰੋਂ ਸਾਡਾ ਫਰਜ ਹੈ ਆਦਾ ਨਾਰਾ ਮਾਰਨਾ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ ਜਿਹੜੇ ਲੋਕਾਂ ਦੇ ਰਹਿੰਦੇ ਕੰਮ ਨੇ ਕਿਉਂਕਿ ਹਲਕੇ ਦੇ ਵਿੱਚ ਕੋਈ ਵੀ ਏਜਾ ਸੜਕ ਜਾਂ ਕੋਈ ਵੀ ਕੰਮ ਤੁਹਾਨੂੰ ਕੋਈ ਵੀ ਇੰਡਸਟਰੀ ਇਹ ਸੁੱਤੀ ਹੋਈ ਸਰਕਾਰ ਨੇ 3 ਸਾਲਾਂ ਦੇ ਵਿੱਚ ਇੱਕ ਵੀ ਕੰਮ ਇਹ ਜਾਨੀ ਕੀਤਾ ਜਿਸ ਦੇ ਨਾਲ ਸਾਡੇ ਨੌਜਵਾਨਾਂ ਨੂੰ ਸਾਡੇ ਪੰਜਾਬ ਨੂੰ ਕੋਈ ਨੌਜਵਾਨੀ ਨੂੰ ਇੱਥੇ ਰੋਜ਼ਗਾਰ ਮਿਲ ਸਕੇ ਜਾਂ ਜਿਹੜਾ ਨੌਜਵਾਨ ਹੈ ਆਪਦਾ ਭੁੱਖ ਸਹੀ ਢੰਗ ਨਾਲ ਆਪਦਾ ਜੀਵਨ ਹੈ ਜਿਹੜਾ ਉਹ ਸਹੀ ਢੰਗ ਨਾਲ ਬਤਾ ਸਕੇ